ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਜੱਸੇਆਣਾ, ਜ਼ਿਲ੍ਹਾ ਤੇ ਤਹਿਸੀਲ ਦੋਸਤੋ ਸ੍ਰੀ ਮੁਕਤਸਰ ਸਾਹਿਬ ਪੈ ਜਾਂਦਾ। ਦੋਸਤੋ, ਇੱਕ ਘਰੇਲੂ ਪਰਿਵਾਰ ਕੋਲੇ ਦੋਸਤੋ ਬਹੁਤ ਸੋਹਣੀ ਦੋਸਤੋ ਨੀਲੀ ਰਾਵੀ ਗੱਭਣ ਮੱਝ ਵਿਕਾਊ ਆ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ ਜੀ?
ਹਾਂਜੀ, ਵਧੀਆ।
ਠੀਕ ਆ ਜੀ, ਤੇ ਨਾਂ ਦੱਸਿਓ ਬਾਈ ਜੀ ਆਪਣਾ।
ਨਾਂ ਜਸਵਿੰਦਰ ਸਿੰਘ ਜੀ।
ਜਸਵਿੰਦਰ ਸਿੰਘ, ਠੀਕ ਆ। ਤੇ ਬਾਈ ਆਪਣਾ ਫੋਨ ਨੰਬਰ ਵੀ ਦੱਸ ਦਿਓ।
9474।
ਠੀਕ ਆ।
72338।
ਦੁਬਾਰੇ ਫੇਰ ਬੋਲ ਦੀਂ ਭਰਾ।
9474 72338।
ਠੀਕ ਆ। ਤੇ ਬਾਈ ਮੱਝ ਇਹ ਆਪਣੇ ਘਰ ਦੀ ਆ?
ਹਾਂਜੀ, ਘਰ ਦੀ ਜੀ।
ਠੀਕ ਆ। ਕਿੰਨਵਾਂ ਸੂਆ ਸੂਣਾ ਬਾਈ ਇਹਨੇ?
ਇਹ ਤੀਜਾ ਸੂਆ ਸੂਗੀ।
ਤੀਜਾ ਸੂਆ ਸੂਗੀ। ਕਿੰਨੇ ਦਿਨ ਲੈ ਜੂਗੀ ਬਾਈ?
ਬਸ 5-7 ਦਿਨ ਜਾਊਗੀ।
5-7 ਦਿਨ ਲੈ ਜੂਗੀ।
10 ਤਰੀਕ ਨੂੰ ਦਿਨ ਪੂਰੇ।
10 ਤਰੀਕ ਨੂੰ ਦਿਨ ਪੂਰੇ ਆ, ਅੱਜ 5 ਤਰੀਕ ਹੋ ਗਈ।
ਹਾਂਜੀ।
5 ਕੁ ਦਿਨ ਪਏ ਆ।
ਹਾਂਜੀ।
ਠੀਕ ਆ। ਤੇ ਦੁੱਧ ਕਿੰਨਾ ਕੁ ਪਾ ਦਿੰਦੀ ਹੈ ਬਾਈ ਇਹ?
ਦੁੱਧ ਦਾ ਸੀਗਾ 17 ਕਿਲੋ ਸੀ ਦੂਜੇ ਸੂਏ ਜੀ।
ਦੂਜੇ ਸੂਏ 17 ਲੀਟਰ ਕੱਢਿਆ।
ਹਾਂਜੀ।
ਠੀਕ ਆ। ਲਓ ਵੀ ਸੱਜਣੋ, ਪੂਰੇ ਵੱਡੇ ਕੱਦ ਕਾਠ ਵਾਲੀ ਨੀਲੀ ਰਾਵੀ ਹੈ, ਸੋਹਣੇ ਢਾਂਚੇ ਦੇ ਵਿੱਚ ਆ ਦੋਸਤੋ, ਰਾਜੀ ਪਲੀ ਆ। ਮੱਥੇ ਦੇ ਵਿੱਚ ਸਾਰੇ ਦੇ ਵਿੱਚ ਪਟਾ ਹੈਗਾ ਦੋਸਤੋ, ਅੱਖਾਂ ਦੋਵੇਂ ਚਿੱਟੀਆਂ, ਚਾਰੇ ਪੈਰ ਚਿੱਟੇ, ਪੂਛ ਉੱਪਰ ਤਾਈਂ ਚਿੱਟੀ ਹੈ ਦੋਸਤੋ, ਸੋਹਣਾ ਕੱਦ ਕਾਠ ਆ ਦੋਸਤੋ। ਤੇ ਬਾਈ ਸੀਮਨ ਕਿਹੜਾ ਲੱਗਿਆ ਇਹਦੇ?
ਇਹ ਡਾਇਮੰਡ ਦਾ।
ਡਾਇਮੰਡ ਬੁੱਲ ਦਾ ਦੋਸਤੋ ਸੀਮਨ ਲੱਗਿਆ। ਦੋਸਤੋ, ਡਾਇਮੰਡ ਬੁੱਲ ਦਾ ਸੀਮਨ ਅੱਗੇ ਲੱਗਿਆ ਹੋਇਆ। ਬੱਚੇ ਦੋਸਤੋ ਬਾਈਆਂ ਦਾ ਬਹੁਤ ਸੋਹਣੇ ਪੈਦਾ ਕਰਦੀ ਆ, ਤੇ ਪਰ ਬਾਈ ਕੋਲੇ ਇਸ ਵਕਤ ਇਹਦਾ ਬੱਚਾ ਕੋਈ ਵੀ ਨਹੀਂ, ਸਾਰੇ ਸੇਲ ਕੀਤੇ ਹੋਏ ਆ। ਦੇਖ ਸਕਦੇ ਆ, ਬਹੁਤ ਖੁੱਲੇ ਪਿੱਠ ਪੂੜੇ ਦੇ ਵਿੱਚ ਆ। ਹਵਾਨੇ ਦੀ ਤਿਆਰੀ ਦੋਸਤੋ ਹੁਣ ਵੀ ਬਹੁਤ ਸੋਹਣੀ ਆ ਦੋਸਤੋ, ਜੇ 5-4 ਦਿਨ ਨਾਲ ਜਾਂਦੀ ਹੈ ਦੋਸਤੋ, ਹਵਾਨੇ ਦੀ ਤਿਆਰੀ ਹੋਰ ਸੋਹਣੀ ਬਣਾ ਜਾਣੀ ਹੈ ਦੋਸਤੋ। ਸੋਹਣਾ ਥਣਾਂ ਦਾ ਸਾਈਜ਼ ਆ ਦੋਸਤੋ, ਵੇਖ ਸਕਦੇ ਆ। ਥੋੜਾ ਜਿਹਾ ਦੋਸਤੋ ਕਈ ਪਸ਼ੂ ਓਪਰੇ ਬੰਦੇ ਤੋਂ ਘਬਰਾਉਂਦਾ, ਇਸੇ ਕਰਕੇ ਦੋਸਤੋ ਦੇਖ ਸਕਦੇ ਆ ਦੋਸਤੋ, ਥੋੜਾ ਜਿਹਾ ਦੋਸਤੋ ਕਬਹਿਣੀ ਵਾਲਾ ਥਣ ਅਗਲਾ ਛੋਟਾ ਵਿਖਾਉਂਦੀ ਹੈ। ਬਾਈ ਦੱਸਣ ਮੁਤਾਬਕ ਦੋਸਤੋ ਬਾਈਆਂ ਦਾ ਵੀ ਦੁੱਧ ਇਹਦੇ ਚ ਪੂਰਾ ਹੀ ਹੈ ਦੋਸਤੋ, ਪਸਮਾਂ ਕਰਕੇ ਦੁੱਧ ਪੂਰਾ ਹੋ ਜਾਂਦਾ। ਬਾਕੀ ਦੋਸਤੋ ਤਸੱਲੀ ਤੁਸੀਂ ਕਰਨੀ ਇੱਥੇ ਆ ਕੇ, ਸਾਡਾ ਫਰਜ਼ ਆ ਦੋਸਤੋ ਹਰੇਕ ਪੱਖ ਤੋਂ ਤੁਹਾਨੂੰ ਪਸ਼ੂ ਵਿਖਾਉਣ ਦਾ, ਤੇ ਤੋਰ ਕੇ ਵੀ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਤੇ ਬਾਕੀ ਦੋਸਤੋ ਮੁੱਲ ਵੀ ਪੁੱਛ ਲਾਂਗੇ ਬਾਈ ਤੋਂ। ਬਾਈ ਖੁੱਲ ਗਏ। ਦੇਖ ਸਕਦੇ ਆ ਦੋਸਤੋ, ਸੋਹਣੇ ਕੱਦ ਕਾਠ ਵਾਲੀ ਹੈ। ਬਾਕੀ ਦੋਸਤੋ ਹਵਾਨੇ ਦੀ ਤਿਆਰੀ ਵੀ ਬਹੁਤ ਸੋਹਣੀ ਆ।
ਹਵਾਨਾ ਦੋਸਤੋ ਬਹੁਤ ਵੱਡਾ ਤਿਆਰ ਕੀਤਾ ਹੋਇਆ ਇਹਨੇ। ਅਗਾੜੀ ਵਾਧਾ ਦੋਸਤੋ, ਮਗਰ ਹਵਾਨਾ ਦੋਸਤੋ ਥੋੜਾ ਜਿਹਾ ਬੇਸ਼ੱਕ ਘੱਟ ਦਿਖਾਉਂਦੀ ਆ। ਤੇ ਹਵਾਨਾ ਦੋਸਤੋ ਜੇ ਮਗਰਲੇ ਪਾਸਿਓਂ ਤੁਹਾਨੂੰ ਵਿਖਾਈਏ ਖੜ ਕੇ ਦੋਸਤੋ, ਤਾਂ ਹਵਾਨਾ ਦੋਸਤੋ ਬਹੁਤ ਵੱਡਾ ਤਿਆਰ ਕੀਤਾ ਹੋਇਆ, ਵੇਖ ਸਕਦੇ ਆ। ਸੋਹਣਾ ਦੋਸਤੋ ਥਣਾਂ ਦਾ ਸਾਈਜ਼ ਆ ਮਗਰਲੇ ਪਾਸੇ, ਉੱਪਰ ਤਾਂ ਹੀ ਹਵਾਨਾ ਦੋਸਤੋ ਪੂਰਾ ਚੌੜਾ ਤੇ ਰਾਜੀ ਪਲੀ ਬਹੁਤ ਆ ਦੋਸਤੋ। ਮੁੱਲ ਵੀ ਬਾਈ ਤੋਂ ਆਪਾਂ ਪੁੱਛ ਲੈਂਦੇ ਆ। ਮੁੱਲ ਕੀ ਕਰਾਂਗੇ ਬਾਈ?
ਇਹਦਾ 1,40,000 ਜੀ।
1,40,000, ਥੋੜਾ ਬਹੁਤਾ ਮਾਣ ਤਾਨ ਹੋ ਜੂ ਬਾਈ?
ਹਾਂਜੀ, ਹੋ ਜੂਗਾ।
ਲਓ ਵੀ ਸੱਜਣੋ, 1,40,000 ਰੁਪਿਆ ਰੇਟ ਆ। ਬਾਕੀ ਦੋਸਤੋ ਮੌਕੇ ਤੇ ਮਾਣ ਤਾਨ ਹੋ ਜਾਂਦਾ ਹੁੰਦਾ, ਕੋਈ ਵੀ ਰੇਟ ਦੋਸਤੋ ਫਿਕਸ ਨਹੀਂ ਹੁੰਦਾਗਾ। ਇੱਥੇ ਆਉਂਗੇ ਤਾਂ ਦੋਸਤੋ ਤੁਹਾਡਾ ਸੌਦਾ ਜ਼ਰੂਰ ਹੋ ਜਾਊਗਾ। ਨੰਬਰ ਬਾਈ ਦਾ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ ਦੋਸਤੋ, ਇਸ ਨੰਬਰ ਤੇ ਸੰਪਰਕ ਕਰ ਸਕਦੇ ਆ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।